ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਟੌਪਿਕਸ ਦੇ ਵਿੱਚੋਂ ਆਪਾਂ ਇੱਕ ਟੌਪਿਕ ਲਿਆ ਅੱਜ, ਜਿਹੜਾ ਕਿ ਆਪਾਂ ਸੀਰੀਜ਼ ਸ਼ੁਰੂ ਕੀਤੀ ਹੈ ਟੌਪਿਕਸ ਦੀ। ਤੇ ਉਹਦੇ ਵਿੱਚ ਮਤਲਬ ਕਿ ਮੈਨੂੰ ਕਮੈਂਟਸ ਦੇ ਵਿੱਚ ਇਹ ਚੀਜ਼ ਦੇਖਣ ਲਈ ਮਿਲੀ ਹੈ, ਕਾਫੀ ਜਣੇ ਇਹ ਚੀਜ਼ ਪੁੱਛ ਰਹੇ ਨੇ ਕਿ ਸਰ, ਜਿਹੜੀ ਪ੍ਰਮੋਸ਼ਨ ਆ ਉਹ ਕਿੱਦਾਂ ਹੁੰਦੀ ਮਹਿਕਮੇ ਦੇ ਵਿੱਚ, ਜਿੱਦਾਂ ਕਿ ਵੀ ਅਸੀਂ ਸਬ ਇੰਸਪੈਕਟਰ ਕਿੱਦਾਂ ਬਣ ਸਕਦੇ ਹਾਂ, ਜਿੱਦਾਂ ਕਿ ਅਸੀਂ ਹੈੱਡ ਕਾਂਸਟੇਬਲ ਕਿੱਦਾਂ ਬਣ ਸਕਦੇ ਹਾਂ, ਕਿੰਨੇ ਸਾਲ ਬਾਅਦ ਬਣ ਸਕਦੇ ਹਾਂ, ਇਹਦਾ ਕੀ ਪ੍ਰੋਸੈਸ ਆ, ਠੀਕ ਆ। ਅਤੇ ਉਸ ਤੋਂ ਅੱਗੇ ਜਿਹੜੀ ਪ੍ਰਮੋਸ਼ਨਸ ਵਗੈਰਾ ਹੁੰਦੀਆਂ ਹੈਗੀਆਂ, ਉਹਨਾਂ ਦਾ ਕੀ ਸਿਸਟਮ ਹੈਗਾ, ਅਸੀਂ ਮਹਿਕਮੇ ਦੇ ਵਿੱਚ ਕਿੱਥੋਂ ਤੱਕ ਪਹੁੰਚ ਸਕਦੇ ਹੈਗੇ ਹਾਂ। ਜੇਕਰ ਅਸੀਂ ਸਿਰਫ ਪਲੱਸ ਟੂ ਆ, ਵੀ ਅਸੀਂ ਗ੍ਰੈਜੂਏਸ਼ਨ ਨਹੀਂ ਕੀਤੀ ਹੋਈ, ਤਾਂ ਅਸੀਂ ਕਿਸ ਲੈਵਲ ਤੱਕ ਪਹੁੰਚ ਸਕਦੇ ਹਾਂ। ਅਤੇ ਇਹਨਾਂ ਸਾਰੇ ਕੁਐਸਚਨਸ ਨੂੰ ਮੈਂ ਕੰਬਾਈਨ ਕਰਕੇ ਇੱਕ ਮਤਲਬ ਕਿ ਵੀਡੀਓ ਬਣਾਉਣ ਜਾ ਰਿਹਾ, ਠੀਕ ਆ। ਉਮੀਦ ਕਰਦਾ ਤੁਸੀਂ ਸਾਰੇ ਧਿਆਨ ਨਾਲ ਸੁਣੋਗੇ। ਤੋਂ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਅਤੇ ਆਪਾਂ ਚੱਲਦੇ ਹਾਂ ਇੱਕ ਬੇਸ ਚੀਜ਼ ਤੋਂ, ਠੀਕ ਹੈ। ਜਿੱਦਾਂ ਕਿ ਇੱਕ ਨੋਰਮਲ ਬੰਦਾ ਆਪਣੀ ਜਿਹੜੀ ਹੈਗੀ ਆ ਪਲੱਸ ਟੂ ਕੰਪਲੀਟ ਕਰਕੇ ਉਹ ਭਰਤੀ ਹੋ ਜਾਂਦਾ, ਚਾਹੇ ਆਪਾਂ ਬੀ ਏ ਨਾ ਵੀ ਕੀਤੀ ਹੋਵੇ, ਆਪਾਂ ਐਲੀਜੀਬਲ ਹੈਗੇ ਹਾਂ, ਠੀਕ ਆ। ਅਤੇ ਇਸ ਤਰ੍ਹਾਂ ਕਰਕੇ ਆਪਾਂ ਮਤਲਬ ਕਿ ਅੱਗੇ ਜਿਹੜਾ ਸਟੱਡੀ ਵੀ ਕਰ ਸਕਦੇ ਹਾਂ, ਜਾਂ ਫਿਰ ਜੇ ਸਟੱਡੀ ਨਹੀਂ ਕੀਤੀ ਤਾਂ ਫਿਰ ਉਸ ਦੇ ਅਕੋਰਡਿੰਗ ਆਪਾਂ ਕਿੱਦਾਂ ਦੇ ਮਤਲਬ ਕਿ ਆਪਾਂ ਨੂੰ ਐਲੀਜੀਬਿਲਟੀ ਮਿਲਦੀ ਹੈਗੀ ਆ ਅੱਗੇ ਪ੍ਰਮੋਸ਼ਨ ਲਈ। ਅਤੇ ਸ਼ੁਰੂ ਕਰਦੇ ਹਾਂ ਫਿਰ। ਜਿੱਦਾਂ ਕਿ ਆਪਾਂ ਜਿਵੇਂ ਗੱਲ ਕਰਦੇ ਹਾਂ ਵੀ ਪਲੱਸ ਟੂ ਕੀਤੀ ਆ, ਬਟ ਅੱਗੇ ਮੈਂ ਸਟੱਡੀ ਨਹੀਂ ਕਰਨੀ। ਸਪੋਜ਼ ਕਰੋ ਤੁਸੀਂ ਸਟੱਡੀ ਨਹੀਂ ਕਰਨੀ, ਪਲੱਸ ਟੂ ਹੀ ਕੀਤੀ ਆ, ਠੀਕ ਆ, ਅਤੇ ਤੁਸੀਂ ਆਪਦੇ ਮਤਲਬ ਕਿ ਅੱਗੇ ਪ੍ਰਮੋਸ਼ਨ ਕਿਵੇਂ ਲੈ ਸਕਦੇ ਹੋ? ਤਾਂ ਸਭ ਤੋਂ ਪਹਿਲਾਂ ਆਪਾਂ ਇਸੇ ਟੋਪਿਕ 'ਤੇ ਗੱਲ ਕਰਾਂਗੇ ਵੀ ਤਿੰਨ ਸਾਲ ਦਾ ਆਪਣਾ ਪ੍ਰੋਬੇਸ਼ਨ ਪੀਰੀਅਡ ਹੁੰਦਾ, ਠੀਕ ਆ, ਔਰ ਤਿੰਨ ਸਾਲ ਦੇ ਬਾਅਦ ਆਪਾਂ ਜਿਹੜਾ ਹੈਗਾ ਹੌਲਦਾਰੀ ਲਈ ਆਪਾਂ ਪੇਪਰ ਦੇ ਸਕਦੇ ਹਾਂ, ਠੀਕ ਹੈ, ਜਿਹਨੂੰ ਆਪਾਂ ਕਿ ਬੀ ਵਨ ਪੇਪਰ ਕਹਿੰਦੇ ਹਾਂ, ਠੀਕ ਆ। ਬੀ ਵਨ ਮਤਲਬ ਕਿ ਉਹਦੇ ਵਿੱਚ ਜਿਹੜਾ ਸਾਰਾ ਸਿਲੇਬਸ ਹੁੰਦਾ, ਜਿੱਦਾਂ ਕਿ ਕਹਿ ਦਈਏ ਆਈ ਪੀ ਸੀ, ਸੀ ਆਰ ਪੀ ਸੀ, ਜੋ ਕਿ ਹੁਣ ਚੇਂਜ ਹੋ ਚੁੱਕੀਆਂ, ਠੀਕ ਆ। ਇਹਨਾਂ ਦੇ ਅਕੋਰਡਿੰਗ ਹੁਣ ਜਿਹੜਾ ਨਵਾਂ ਪੇਪਰ ਆਊਗਾ, ਉਸ ਦੇ ਸੰਬੰਧ ਵਿੱਚ ਵੀ ਮੈਂ ਨਵੀਂ ਅਪਡੇਟ ਦੇ ਦੂੰਗਾ। ਜੇ ਉਹ ਪੇਪਰ ਪਹਿਲਾਂ ਵਾਲੀਆਂ ਆਈ ਪੀ ਸੀ, ਸੀ ਆਰ ਪੀ ਸੀ 'ਤੇ ਆਉਂਦਾ ਤਾਂ ਵੀ ਦੱਸ ਦਾਂਗੇ, ਠੀਕ ਆ। ਜੇ ਆਉਣ ਵਾਲੀ ਮਤਲਬ ਜਿੱਦਾਂ ਕਿ ਆਪਣੀ ਬੀ ਐਨ ਐਸ ਆਈ ਹੈ, ਠੀਕ ਆ, ਅਤੇ ਇਹਦੇ ਬਾਰੇ ਮਤਲਬ ਕਿ ਆਪਾਂ ਜਿਹੜੀ ਜਾਣਕਾਰੀ ਦੇ ਦਾਂਗੇ, ਠੀਕ ਆ। ਅਤੇ ਗੱਲ ਕਰਦੇ ਹਾਂ ਫਿਰ ਆਪਾਂ ਜਿਹੜਾ ਤਿੰਨ ਸਾਲ ਦਾ ਆਪਣਾ ਪ੍ਰੋਬੇਸ਼ਨ ਆ, ਤਿੰਨ ਸਾਲ ਤੋਂ ਪਹਿਲਾਂ ਆਪਾਂ ਨਹੀਂ ਮਤਲਬ ਕਿ ਆਪਾਂ ਮਹਿਕਮੇ ਵਿੱਚ ਅੱਗੇ ਜਿਹੜਾ ਡਿਪਾਰਟਮੈਂਟਲ ਜਿਵੇਂ ਕਹਿ ਸਕਦੇ ਪ੍ਰੋਸੈਸ ਹੁੰਦਾ, ਉਹਦੇ ਵਿੱਚ ਆਪਾਂ ਨਹੀਂ ਪਾਰਟੀਸਪੇਟ ਕਰ ਸਕਦੇ, ਠੀਕ ਹੈ। ਜਦੋਂ ਆਪਣਾ ਪ੍ਰੋਬੇਸ਼ਨ ਖਤਮ ਹੁੰਦਾ, ਆਪਣੇ ਤਿੰਨ ਸਾਲ ਖਤਮ ਹੁੰਦੇ ਆ, ਅਤੇ ਉਸ ਤੋਂ ਬਾਅਦ ਆਪਾਂ ਬੀ ਵਨ ਦੇ ਟੈਸਟ ਲਈ ਅਪਲਾਈ ਕਰ ਸਕਦੇ ਹਾਂ। ਬਟ ਉਹਦੇ ਲਈ ਇਹ ਚੀਜ਼ ਆ ਵੀ ਮਤਲਬ ਵੀ ਜਿਹੜਾ ਪੇਪਰ ਆ ਉਹ ਉਹਦੇ ਲਈ ਖੁੱਲ੍ਹਿਆ ਹੋਵੇ, ਠੀਕ ਆ, ਅਪਲਾਈ ਕਰਨਾ ਉਹਦਾ ਪੋਰਟਲ ਖੁੱਲ੍ਹਾ ਹੋਵੇ। ਨਹੀਂ ਕਈ ਵਾਰ ਜ਼ਿਆਦਾ ਸਮਾਂ ਵੀ ਲੰਘ ਜਾਂਦਾ, ਚਾਰ ਪੰਜ ਸਾਲ ਵੀ ਲੰਘ ਜਾਂਦੇ ਆ, ਮਤਲਬ ਕਿ ਪੇਪਰ ਕਈ ਵਾਰੀ ਨਹੀਂ ਵੀ ਆਉਂਦਾ ਹੈਗਾ, ਠੀਕ ਆ। ਬਟ ਜਿਹੜੀ ਐਲੀਜੀਬਿਲਟੀ ਹੈਗੀ, ਐਲੀਜੀਬਿਲਟੀ ਦੇ ਅਨੁਸਾਰ ਆਪਾਂ ਤਿੰਨ ਸਾਲ ਤੋਂ ਬਾਅਦ ਜਿਹੜਾ ਬੀ ਵਨ ਦਾ ਟੈਸਟ ਦੇ ਸਕਦੇ ਹਾਂ, ਠੀਕ ਆ। ਸਪੋਜ਼ ਕਰੋ ਤੁਸੀਂ ਤਿੰਨ ਸਾਲ ਬਾਅਦ ਬੀ ਵਨ ਦਾ ਟੈਸਟ ਦਿੱਤਾ, ਠੀਕ ਆ, ਤੁਹਾਡਾ ਲੱਕ ਕੰਮ ਕਰ ਗਿਆ, ਠੀਕ ਆ, ਤੁਸੀਂ ਤੀਜੇ ਸਾਲ ਪੇਪਰ ਦਿੱਤਾ, ਕੰਪਲੀਟ ਹੋਣ ਤੋਂ ਬਾਅਦ ਤੁਸੀਂ ਸਿਲੈਕਟ ਹੋ ਗਏ, ਠੀਕ ਆ। ਤਾਂ ਫਿਰ ਤੁਹਾਨੂੰ ਕੁਝ ਸਮੇਂ ਬਾਅਦ ਜਿਹੜਾ ਮਤਲਬ ਕਿ ਉਹ ਕਹਿ ਸਕਦੇ ਹਾਂ ਹੌਲਦਾਰ ਪ੍ਰਮੋਟ ਕਰ ਦਿੱਤਾ ਜਾਊਗਾ, ਜੋ ਤੁਹਾਡਾ ਮਤਲਬ ਕਿ ਉਹ ਤੁਹਾਡੀ ਸੀਨੀਅਰਟੀ ਦੇਖੀ ਜਾਊਗੀ, ਠੀਕ ਹੈ। ਤੁਹਾਨੂੰ ਹੌਲਦਾਰ ਪ੍ਰਮੋਟ ਕਰ ਦਿੱਤਾ ਜਾਊਗਾ, ਜਿਹਨੂੰ ਆਪਾਂ ਪੱਕਾ ਹੌਲਦਾਰ ਕਹਿੰਦੇ ਹਾਂ, ਠੀਕ ਆ। ਅਤੇ ਹੌਲੀ ਹੌਲੀ ਜਿਵੇਂ ਮਤਲਬ ਕਿ ਸੱਤ ਅੱਠ ਸਾਲ ਦੇ ਅਰਸੇ ਬਾਅਦ ਤੁਹਾਨੂੰ ਮਤਲਬ ਏ ਐਸ I promote ਕਰ ਦਿੱਤਾ ਜਾਊਗਾ। ਤਾਂ ਹੌਲਦਾਰ ਜਦੋਂ ਬਣਦਾ ਬੰਦਾ, ਉਸ ਨੂੰ ਫਿਰ ਲੋਅਰ ਕਰਵਾਈ ਜਾਂਦੀ ਹੈ, ਲੋਅਰ ਜਿਵੇਂ ਕਹਿ ਸਕਦੇ ਹਾਂ, ਇੱਕ ਲੋਅਰ ਰੈਂਕ ਕਹਿ ਸਕਦੇ ਹਾਂ।
ਲੋਅਰ, ਹੌਲੀ ਹੌਲੀ ਤੁਸੀਂ ਸਮਝੋਗੇ। ਹੁਣ ਮੈਂ ਵੀ ਇਸ ਨੂੰ ਕੀ ਐਕਸਪਲੇਨ ਕਰਾਂ, ਕਿਉਂਕਿ ਤੁਹਾਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈ, ਠੀਕ ਆ। ਜਿੱਦਾਂ ਕਿ ਆਪਣਾ ਆਪਾਂ ਭਰਤੀ ਹੋਏ ਹਾਂ ਕਾਂਸਟੇਬਲ, ਆਪਾਂ ਨੂੰ ਬੇਸਿਕ ਟ੍ਰੇਨਿੰਗ ਕਰਵਾਈ ਜਾਂਦੀ। ਜਦੋਂ ਬੰਦਾ ਹੌਲਦਾਰ ਪ੍ਰਮੋਟ ਹੁੰਦਾ, ਠੀਕ ਹੈ, ਤਾਂ ਉਹਨੂੰ ਲੋਅਰ ਕੋਰਸ ਕਰਵਾਇਆ ਜਾਂਦਾ, ਠੀਕ ਹੈ। ਜਦੋਂ ਬੰਦਾ ਉਸ ਤੋਂ ਬਾਅਦ ਸੱਤ ਅੱਠ ਸਾਲ ਬਾਅਦ ਜਾਂ ਦਸ ਸਾਲ ਬਾਅਦ ਏਐਸਆਈ ਪ੍ਰਮੋਟ ਹੁੰਦਾ, ਠੀਕ ਹੈ, ਤਾਂ ਉਹਨੂੰ ਇੰਟਰਮੀਡੀਏਟ ਕੋਰਸ ਕਰਵਾਇਆ ਜਾਂਦਾ, ਜਿਹਨੂੰ ਆਪਾਂ ਇੰਟਰ ਕਹਿ ਦਿੰਦੇ ਹਾਂ, ਠੀਕ ਆ। ਉਸ ਤੋਂ ਬਾਅਦ ਜਦੋਂ ਬੰਦਾ ਸਬ ਇੰਸਪੈਕਟਰ ਪ੍ਰਮੋਟ ਹੁੰਦਾ, ਫਿਰ ਸੱਤ ਅੱਠ ਸਾਲ ਬਾਅਦ ਜਾਂ ਦਸ ਸਾਲ ਬਾਅਦ, ਠੀਕ ਆ, ਤਾਂ ਉਸ ਨੂੰ ਜਿਹੜਾ ਹੈਗਾ ਉਹ ਅੱਪਰ ਲੈਵਲ ਦਾ ਕੋਰਸ ਕਰਾਇਆ ਜਾਂਦਾ, ਠੀਕ ਆ। ਔਰ ਜਿਹੜੇ ਕੋਰਸਸ ਵਗੈਰਾ ਹੈਗੇ ਨੇ, ਸਿਰਫ ਸਬ ਇੰਸਪੈਕਟਰ ਲੈਵਲ ਤੱਕ ਹੀ ਹੁੰਦੇ ਹੈਗੇ, ਠੀਕ ਹੈ। ਉਸ ਤੋਂ ਬਾਅਦ ਬੰਦਾ ਇੰਸਪੈਕਟਰ ਬਣਦਾ, ਉਹਨੂੰ ਕੋਈ ਕੋਰਸ ਨਹੀਂ ਕਰਾਉਂਦੇ। ਉਸ ਤੋਂ ਬਾਅਦ ਬੰਦਾ ਡੀਐਸਪੀ ਪ੍ਰਮੋਟ ਹੁੰਦਾ, ਤਾਂ ਉਹ ਬਾਅਦ ਦੀਆਂ ਗੱਲਾਂ ਨੇ, ਠੀਕ ਆ। ਵੀ ਇਹ ਜਿਹੜਾ ਮਹਿਕਮੇ ਦਾ ਪ੍ਰੋਸੈਸ ਸੀਗਾ, ਆਪਾਂ ਬਿਨਾਂ ਕਿਸੇ ਮਤਲਬ ਕਿ ਗ੍ਰੈਜੂਏਸ਼ਨ ਕੀਤੀ, ਆਪਾਂ ਕੋਈ ਡਿਗਰੀ ਕੀਤੀ, ਆਪਾਂ ਉਹ ਪੇਪਰ ਦੇ ਕੇ, ਬੀ ਵਨ ਦੇ ਕੇ, ਠੀਕ ਆ, ਹੌਲੀ ਹੌਲੀ ਆਪਾਂ ਜਿਹੜਾ ਮਤਲਬ ਕਿ ਪੌੜੀਆਂ ਚੜ੍ਹਦੇ ਹੋਏ ਆਪਾਂ ਲੈਵਲ ਅਪ ਕਰਕੇ ਆਪਾਂ ਡੀਐਸਪੀ, ਐਸਪੀ, ਮਤਲਬ ਜਿੱਦਾਂ ਵੀ ਮਤਲਬ ਕਿ ਹੈਗਾ, ਆਪਾਂ ਕੈਟਾਗਰੀ ਵਾਈਜ਼ ਆਪਣੀ ਮੈਰਿਟ ਬਣਦੀ ਹੈ ਇਸ ਦੇ ਵਿੱਚ ਵੀ, ਅਤੇ ਆਪਾਂ ਨੂੰ ਉਹ ਜਿਹੜੇ ਸੀਨੀਅਰਟੀ ਵਾਈਜ਼ ਆਪਾਂ ਨੂੰ ਜਿਹੜੇ ਰੈਂਕ ਆ ਉਹ ਮਿਲ ਜਾਂਦੇ ਹੈਗੇ, ਠੀਕ ਆ। ਅਦਰਵਾਈਜ਼ ਜੇ ਆਪਾਂ ਸਪੋਜ਼ ਕਰੋ ਬੀ ਵਨ ਕਲੀਅਰ ਨਹੀਂ ਕੀਤਾ ਹੈਗਾ, ਠੀਕ ਆ, ਅਤੇ ਫਿਰ ਆਪਾਂ ਨੂੰ ਜਿਹੜੀ ਮਤਲਬ ਕਿ ਪਲੱਸ ਟੂ ਕੀਤੀ ਹੋਈ, ਫਿਰ ਆਪਣਾ ਹੌਲੀ ਹੌਲੀ ਰੈਂਕ ਵੱਧਦਾ, ਜਿੱਦਾਂ ਕਿ ਅੱਠ ਸਾਲ ਬਾਅਦ, ਸੋਲਾਂ ਸਾਲ ਬਾਅਦ ਜਾਂ ਚੌਵੀ ਸਾਲਾਂ ਬਾਅਦ, ਮਤਲਬ ਉਹ ਸਿਰਫ ਵੱਧ ਤੋਂ ਵੱਧ ਰੈਂਕ ਏਐਸਆਈ ਜਾਂ ਸਬ ਇੰਸਪੈਕਟਰ ਤੱਕ ਹੀ ਪਹੁੰਚਦਾ। ਬਟ ਜੇ ਤੁਸੀਂ ਬੀ ਵਨ ਪੇਪਰ ਕਲੀਅਰ ਕਰਦੇ ਹੋ, ਠੀਕ ਆ, ਫਿਰ ਤੁਸੀਂ ਕਮ ਸੇ ਕਮ ਡੀਐਸਪੀ ਲੈਵਲ ਤੱਕ ਪਹੁੰਚ ਸਕਦੇ ਹੋ। ਇਹ ਤਾਂ ਮਤਲਬ ਪੇਪਰ ਦਿੱਤੇ ਅਤੇ ਪੇਪਰ ਨਾ ਦਿੱਤੇ ਦਾ ਸਿਰਫ ਇਹੀ ਫੰਡਾ ਹੈਗਾ, ਠੀਕ ਆ, ਵੀ ਨੋਰਮਲ ਆਪਾਂ ਏਐਸਆਈ ਜਾਂ ਸਬ ਇੰਸਪੈਕਟਰ ਤੱਕ ਪਹੁੰਚ ਸਕਦੇ ਹਾਂ, ਅਤੇ ਪੇਪਰ ਆਪਾਂ ਕਲੀਅਰ ਕੀਤਾ ਬੀ ਵਨ, ਠੀਕ ਆ, ਅਤੇ ਉਹਦੇ ਲਈ ਆਪਾਂ ਫਿਰ ਆਪਾਂ ਡੀਐਸਪੀ ਜਾਂ ਐਸਪੀ ਲੈਵਲ ਤੱਕ ਪਹੁੰਚ ਸਕਦੇ ਹੈਗੇ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜਿਹੜਾ ਨੋਰਮਲ ਪ੍ਰੋਸੈਸ ਹੈਗਾ, ਜਿਹੜਾ ਆਪਣਾ ਚੱਲਦਾ ਹੈਗਾ ਸਿੱਧਾ ਡਾਇਰੈਕਟ ਪ੍ਰੋਸੈਸ, ਠੀਕ ਆ, ਆਊਟ ਆਫ ਡਿਪਾਰਟਮੈਂਟ। ਸਪੋਜ਼ ਕਰੋ ਤੁਸੀਂ ਕਾਂਸਟੇਬਲ ਭਰਤੀ ਹੋਏ ਆ, ਇਸ ਤੋਂ ਬਾਅਦ ਤੁਸੀਂ ਅਪਲਾਈ ਕੀਤਾ ਸੀਗਾ ਸਬ ਇੰਸਪੈਕਟਰ ਵਾਸਤੇ, ਜੋ ਆਪਣੀ ਭਰਤੀਆਂ ਕੰਟੀਨਿਊ ਚੱਲਦੀਆਂ ਰਹਿੰਦੀਆਂ, ਠੀਕ ਆ, ਅਤੇ ਉਹਦੇ ਵਿੱਚ ਜੇ ਤੁਸੀਂ ਸਿਲੈਕਟ ਹੋਏ ਹੋ, ਠੀਕ ਆ, ਅਤੇ ਤੁਸੀਂ ਸਿੱਧਾ ਡਾਇਰੈਕਟ ਸਬ ਇੰਸਪੈਕਟਰ ਬਣ ਗਏ, ਠੀਕ ਆ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰੋਸੈਸ ਹੁਣ ਕਹਿ ਰਹੇ ਆ ਕਿ ਮਤਲਬ ਜਿਹੜਾ ਚੌਦਾਂ ਜਾਂ ਸੋਲਾਂ ਸਾਲ ਬਾਅਦ ਜਿਹੜਾ ਮਤਲਬ ਕਿ ਤੁਹਾਨੂੰ ਇੰਸਪੈਕਟਰ ਬਣਾਇਆ ਜਾਊਗਾ, ਠੀਕ ਆ। ਪਹਿਲਾਂ ਇਹ ਚੀਜ਼ ਨਹੀਂ ਹੁੰਦੀ ਸੀ। ਪਹਿਲਾਂ ਇਹ ਚੀਜ਼ ਹੁੰਦੀ ਸੀ, ਜੇ ਤੁਸੀਂ ਅੱਜ ਸਬ ਇੰਸਪੈਕਟਰ ਭਰਤੀ ਹੋ, ਸਪੋਜ਼ ਕਰੋ ਚੌਵੀ 'ਚ ਸਬ ਇੰਸਪੈਕਟਰ ਭਰਤੀ ਹੋਏ ਆ, ਤਾਂ ਕਰੀਬ ਸੱਤ ਅੱਠ ਸਾਲ ਬਾਅਦ, ਠੀਕ ਆ, ਜਾਂ ਦਸ ਸਾਲ ਬਾਅਦ ਹੱਦ ਤੁਸੀਂ ਇਹ ਜਿਹੜੇ ਇੰਸਪੈਕਟਰ ਪ੍ਰਮੋਟ ਹੋ ਜਾਓਗੇ। ਪਰ ਹੁਣ ਇਹਨਾਂ ਨੇ ਜਿਹੜੀ ਹੈਗੀ ਡੈਡਲਾਈਨ ਆ ਉਹ ਸੋਲਾਂ ਸਾਲ ਦੀ ਰੱਖਤੀ ਹੈ, ਠੀਕ ਆ, ਵੀ ਤੁਸੀਂ ਜੇਕਰ ਕਿ ਜੇ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਭਰਤੀ ਹੁੰਦੇ ਹਾਂ ਤਾਂ ਦੋ ਹਜ਼ਾਰ ਚਾਲੀ ਤੱਕ ਅਸੀਂ ਇੰਸਪੈਕਟਰ ਬਣਾਂਗੇ। ਫਿਰ ਉਸ ਤੋਂ ਸੱਤ ਅੱਠ ਸਾਲ ਬਾਅਦ ਆਪਾਂ ਨੂੰ ਡੀਐਸਪੀ ਪ੍ਰਮੋਟ ਕੀਤਾ ਜਾਊਗਾ। ਫਿਰ ਉਸ ਤੋਂ ਮਤਲਬ ਚਾਰ ਪੰਜ ਸਾਲ ਬਾਅਦ ਜਾਂ ਛੇ ਸੱਤ ਸਾਲ ਬਾਅਦ ਆਪਾਂ ਨੂੰ ਜਿਹੜਾ ਹੈਗਾ, ਅਕੋਰਡਿੰਗ ਟੂ ਸੀਨੀਅਰਟੀ ਹੁੰਦਾ ਇਹ ਚੀਜ਼, ਮਤਲਬ ਕਿ ਕੋਈ ਸਪੈਸ਼ਲ ਈਅਰ ਨਹੀਂ ਰੱਖੇਗੀ ਵੀ ਇੰਨੇ ਸਾਲ ਬਾਅਦ ਪ੍ਰਮੋਟ ਕਰਨਾ ਹੀ ਕਰਨਾ। ਕਈ ਵਾਰੀ ਉਸ ਤੋਂ ਪਹਿਲਾਂ ਵਾਲਾ ਬੈਚ ਪਿਆ ਹੁੰਦਾ ਤਾਂ ਇੱਕ ਸਾਲ ਡਿਲੇ ਵੀ ਹੋ ਸਕਦਾ, ਅਤੇ ਕਈ ਵਾਰ ਇੱਕ ਸਾਲ ਪਹਿਲਾਂ ਹੀ ਪ੍ਰਮੋਟ ਕਰ ਦਿੰਦੇ ਆ, ਠੀਕ ਆ। ਅਤੇ ਫਿਰ ਉਸ ਤੋਂ ਬਾਅਦ ਐਸਪੀ ਪ੍ਰਮੋਟ ਹੁੰਦਾ। ਹੁਣ ਕਈ ਮਤਲਬ ਕਿ ਪੁਰਾਣੇ ਕੇਸਾਂ ਦੇ ਵਿੱਚ ਇਹ ਚੀਜ਼ ਵੀ ਦੇਖੀ ਗਈ ਹੈ ਕਿ ਬੰਦਾ ਕਾਂਸਟੇਬਲ ਭਰਤੀ ਹੋ ਕੇ ਐਸਐਸਪੀ ਲੈਵਲ ਤੱਕ ਵੀ ਬੰਦਾ ਪਹੁੰਚ ਜਾਂਦਾ ਹੈਗਾ, ਠੀਕ ਆ। ਅਤੇ ਬਟ ਅੱਜ ਕੱਲ੍ਹ ਦੇ ਸਮੇਂ ਵਿੱਚ ਥੋੜ੍ਹਾ ਜਿਹਾ ਜਿਵੇਂ ਚੇਂਜਸ ਹੁੰਦੀਆਂ ਰਹਿੰਦੀਆਂ ਹੈਗੀਆਂ, ਠੀਕ ਆ, ਜਦੋਂ ਭਰਤੀ ਆਉਂਦੀ ਹੈ, ਨਵੇਂ ਰੂਲ ਐਂਡ ਰੈਗੂਲੇਸ਼ਨ ਆਉਂਦੇ ਹੈਗੇ ਆ, ਠੀਕ ਆ, ਅਤੇ ਉਸ ਦੇ ਅਕੋਰਡਿੰਗ ਜਿਹੜੀਆਂ ਮਤਲਬ ਕਿ ਉਹ ਮਤਲਬ ਹੁੰਦਾ ਰਹਿੰਦਾ ਹੈਗਾ ਚੇਂਜਸ ਵਗੈਰਾ। ਅਤੇ ਇਹ ਚੀਜ਼ਾਂ ਸੀਗੀਆਂ ਮੇਨਲੀ ਪ੍ਰਮੋਸ਼ਨ ਬਾਰੇ, ਠੀਕ ਆ। ਅਤੇ ਜਿਹੜਾ ਮਤਲਬ ਕਿ ਆਪਾਂ ਮਹਿਕਮੇ ਦੇ ਵਿੱਚ ਰਹਿ ਕੇ ਠੀਕ ਆ, ਬਿਨਾਂ ਕਿਸੇ ਪੇਪਰ ਤੋਂ ਪ੍ਰਮੋਸ਼ਨ ਮਿਲਦੀ, ਉਹ ਕਿੱਦਾਂ ਮਿਲਦੀ ਹੈ, ਠੀਕ ਆ। ਅਤੇ ਫਿਰ ਜਿਹੜੀ ਆਪਾਂ ਮਤਲਬ ਕਿ ਮਹਿਕਮੇ ਦੇ ਵਿੱਚ ਜਿਹੜਾ ਆਪਾਂ ਮਤਲਬ ਪੇਪਰ ਦੇ ਕੇ, ਠੀਕ ਆ, ਉਹ ਕਿਸ ਰੈਂਕ ਤੱਕ ਪਹੁੰਚ ਸਕਦੇ ਹਾਂ, ਜਾਂ ਆਪਾਂ ਸਿੱਧਾ ਡਾਇਰੈਕਟ ਸਬ ਇੰਸਪੈਕਟਰ ਜਾਂ ਡੀ ਐਸ ਪੀ ਲੈਵਲ ਤੱਕ ਮਤਲਬ ਕਿੱਦਾਂ, ਮਤਲਬ ਵੀ ਉਹ ਸਾਰਾ ਕੁਛ ਤੁਹਾਨੂੰ ਮੈਂ ਕਲੀਅਰ ਕਰਕੇ ਦੱਸਤਾ ਹੈਗਾ, ਠੀਕ ਆ। ਅਤੇ ਇਸ ਸੰਬੰਧੀ ਮੈਨੂੰ ਕਾਫੀ ਕੁਐਰੀਜ਼ ਵਗੈਰਾ ਆ ਰਹੀਆਂ ਸੀ, ਮਤਲਬ ਇਸ ਬਾਰੇ ਦੱਸੋ ਵੀ ਅਸੀਂ ਕਿੱਦਾਂ ਅੱਗੇ ਮਤਲਬ ਕਿ ਪ੍ਰਮੋਸ਼ਨ ਲੈ ਸਕਦੇ ਹਾਂ। ਅਤੇ ਉਮੀਦ ਕਰਦਾ ਤੁਸੀਂ ਜਿਹੜੀ ਹੈ ਜਾਣਕਾਰੀ ਪੂਰੇ ਧਿਆਨ ਨਾਲ ਸੁਣੀ ਹੋਊਗੀ। ਜੇਕਰ ਫਿਰ ਵੀ ਕੋਈ ਤੁਹਾਡਾ ਡਾਊਟ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਅਤੇ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਅਤੇ ਮੈਨੂੰ ਅਗਲੇ ਮਤਲਬ ਟੋਪਿਕ ਬਾਰੇ ਦੱਸ ਦਿਓ, ਆਪਾਂ ਉਸ ਟੋਪਿਕ 'ਤੇ ਫਿਰ ਵੀਡੀਓ ਆਪਾਂ ਸ਼ੂਟ ਕਰ ਦਿਆਂਗੇ, ਠੀਕ ਆ, ਜਾਣਕਾਰੀ ਦੇ ਦਾਂਗੇ। ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।